ਜੀ ਹਾਂ, ਦੱਸ ਦਈਏ ਕਿ ਵਿਵਾਦਾਂ ਦੇ ਵਿੱਚ ਘਿਰੀ ਹੋਈ ਐਮਰਜੈਂਸੀ ਫਿਲਮ ਦੇ ਬਾਰੇ ਵਿੱਚ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ Central Board of Film Certification ਯਾਨੀ ਕਿ CBFC ਦੀ ਰਿਵਾਈਜ਼ਿੰਗ ਕਮੇਟੀ ਨੇ kangana ranaut ਦੀ Film Emergency ਨੂੰ UA certificate ਦੇ ਵਾਸਤੇ ਮਨਜ਼ੂਰੀ ਦੇ ਦਿੱਤੀ ਹੈ, ਬਸ਼ਰਤੇ ਫਿਲਮ ਨਿਰਮਾਤਾ 13 ਬਦਲਾਅ ਕਰਨ, ਜਿਸ ਦੇ ਵਿੱਚ ਕਟੌਤੀ, ਸੰਮੇਲਨ ਅਤੇ ਸੋਧਾਂ ਵੀ ਸ਼ਾਮਿਲ ਨੇ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਸਿੱਖ ਸਮੂਹਾਂ ਦੁਆਰਾ ਇਤਰਾਜ਼ਯੋਗ ਪਾਏ ਗਏ ਦ੍ਰਿਸ਼ਾਂ ਦੇ ਨਾਲ ਸੰਬੰਧਿਤ ਵੀ ਨੇ। ਇਸ ਤੋਂ ਇਲਾਵਾ ਦੱਸ ਦਈਏ ਕਿ ਵੀਰਵਾਰ ਨੂੰ CBFC ਨੇ bombay high court ਨੂੰ ਸੂਚਿਤ ਕੀਤਾ ਕਿ ਇਸ ਦੀ ਰਿਵਾਈਜ਼ਿੰਗ ਕਮੇਟੀ ਨੇ ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਕੁਝ ਕਟੌਤੀਆਂ ਦਾ ਸੁਝਾਅ ਦਿੱਤਾ ਸੀ। CBFC ਸਹਿ ਨਿਰਮਾਤਾ ਜ਼ੀ ਐਂਟਰਟੇਨਮੈਂਟ ਦੀ ਇੱਕ ਪਟੀਸ਼ਨ ਦਾ ਜਵਾਬ ਦੇ ਰਹੀ ਸੀ, ਜਿਸ ਦੇ ਵਿੱਚ ਦੋਸ਼ ਲਗਾਇਆ ਗਿਆ ਸੀ ਕਿ CBFC film ਦੇ ਲਈ ਪ੍ਰਮਾਣੀਕਰਨ ਨੂੰ ਗੈਰ ਕਾਨੂੰਨੀ ਅਤੇ ਮਨਮਾਨੇ ਢੰਗ ਦੇ ਨਾਲ ਰੋਕ ਰਹੀ ਹੈ। ਇਸ ਦਾ ਨਿਰਦੇਸ਼ਨ ਅਤੇ ਸਹਿ ਨਿਰਮਾਣ ਭਾਜਪਾ ਦੀ ਸੰਸਦ ਮੈਂਬਰ kangana ranaut ਦੁਆਰਾ ਕੀਤਾ ਗਿਆ ਹੈ, ਜੋ ਕਿ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਭੂਮਿਕਾ ਵੀ ਨਿਭਾਉਂਦੀ ਨਜ਼ਰ ਆ ਰਹੀ ਹੈ। ਜ਼ੀ ਐਂਟਰਟੇਨਮੈਂਟ ਦੀ ਨੁਮਾਇੰਦਗੀ ਕਰਨ ਵਾਲੇ ਵਕੀਲ ਨੇ ਇਹ ਫੈਸਲਾ ਕਰਨ ਦੇ ਲਈ ਨਿਰਦੇਸ਼ ਲੈਣ ਦੇ ਵਾਸਤੇ ਸਮਾਂ ਮੰਗਿਆ ਹੈ ਕਿ ਕੀ ਕਟੌਤੀ ਕੀਤੀ ਜਾਣੀ ਚਾਹੀਦੀ ਹੈ। ਜਸਟਿਸ BP Colabawala ਅਤੇ ਫਿਰਦੌਸ਼ ਪੀ ਪੂਨੀਵਾਲਾ ਦੀ ਬੈਂਚ ਨੇ ਸੋਮਵਾਰ 30 ਸਤੰਬਰ ਨੂੰ ਮਾਮਲੇ ਦੀ ਸੁਣਵਾਈ ਦੇ ਵਾਸਤੇ ਇਸ ਨੂੰ ਮੁਲਤਵੀ ਕਰ ਦਿੱਤਾ ਸੀ। CBFC ਦੁਆਰਾ ਫਿਲਮ ਨਿਰਮਾਤਾਵਾਂ ਨੂੰ ਭੇਜੇ ਗਏ ਸੰਚਾਰ ਦੇ ਅਨੁਸਾਰ ਸੰਸ਼ੋਧਨ ਕਮੇਟੀ ਨੇ ਫਿਲਮ ਦੇ ਟ੍ਰੇਲਰ ਦੇ ਵਿੱਚ ਭਾਈਚਾਰੇ ਦੇ ਚਿੱਤਰਣ ਦੇ ਉੱਪਰ ਚਿੰਤਾ ਜ਼ਾਹਿਰ ਕਰਨ ਵਾਲੇ ਸਿੱਖ ਸਮੂਹਾਂ ਦੇ ਨੁਮਾਇੰਦਿਆਂ ਨੂੰ ਇਸ ਦੇ ਬਾਰੇ ਵਿੱਚ ਜਾਣਕਾਰੀ ਹਾਸਲ ਕਰਕੇ ਉਸ ਤੋਂ ਬਾਅਦ ਹੀ ਕਦਮ ਅੱਗੇ ਵਧਾਇਆ ਹੈ। ਬੋਰਡ ਨੇ ਸੋਧਾਂ ਦੇ ਅਧੀਨ ਫਿਲਮ ਨੂੰ UA certificate ਦੇਣ ਦਾ ਕਾਰਨ ਦੱਸਦੇ ਹੋਏ ਕਿਹਾ ਹੈ ਕਿ ਫਿਲਮ ਦੇ ਵਿੱਚ ਰਾਜਨੀਤਿਕ ਹਿੰਸਾ ਅਤੇ ਅਸ਼ਾਂਤੀ ਨੂੰ ਦਰਸਾਉਣ ਵਾਲੇ ਦ੍ਰਿਸ਼ਾਂ ਦੇ ਨਾਲ-ਨਾਲ ਔਰਤਾਂ ਦੇ ਵਿਰੁੱਧ ਅਤਿਆਚਾਰਾਂ ਦੇ ਹਲਕੇ ਹਵਾਲੇ ਵੀ ਸ਼ਾਮਿਲ ਨੇ ਅਤੇ ਇਸ ਲਈ ਕਮੇਟੀ ਨੇ ਇਸ ਨੂੰ ਦੇਖਣ ਦੇ ਵਾਸਤੇ ਉਚਿਤ ਮੰਨਿਆ ਅਤੇ ਮਾਤਾ-ਪਿਤਾ ਦੀ ਅਗਵਾਈ ਦੇ ਨਾਲ ਜੋ ਹੈ ਖਾਸ ਤੌਰ ਦੇ ਉੱਪਰ ਇਸ ਦੇ ਵਿੱਚ ਬੱਚਿਆਂ ਨੂੰ ਵੀ ਸ਼ਾਮਿਲ ਕਰਨ ਦੇ ਵਾਸਤੇ ਕਿਹਾ ਹੈ। ਪਰ ਵੱਡੀ ਗੱਲ ਇਹ ਹੈ ਕਿ ਉਸ ਦੇ ਵਿੱਚ ਉਹਨੂੰ ਸਰਟੀਫਿਕੇਟ ਜਦੋਂ ਮਿਲੇਗਾ, ਉਸ ਤੋਂ ਬਾਅਦ ਹੀ ਇਹ ਸਭ ਕੁਝ ਤੈਅ ਹੋ ਪਾਏਗਾ।
ਕੋਈ ਨਵੀਂ ਗੱਲ ਨਹੀਂ ਹੈ ਕਿ ਹਿੰਦੁਸਤਾਨ ਦੇ ਵਿੱਚ ਸਿੱਖਾਂ ਦੇ ਨਾਲ ਇਹ ਕੋਈ ਧੱਕਾ ਪਹਿਲੀ ਵਾਰ ਕੀਤਾ ਜਾ ਰਿਹਾ ਹੈ। ਸਿੱਖਾਂ ਦੇ ਅਕਸ ਨੂੰ ਵਿਗਾੜ ਕੇ ਪੇਸ਼ ਕੀਤਾ ਗਿਆ ਐਮਰਜੈਂਸੀ ਫਿਲਮ kangana ranaut, ਜੋ ਭਾਜਪਾ ਦੀ ਐਮਪੀ ਬਣੀ ਹੋਈ ਹੈ, ਔਰ ਉਹਦੇ ਵਿੱਚ ਸਿੱਖਾਂ ਦੇ ਇਤਰਾਜ਼ ਕਰਨ ਤੇ ਉਸ ਫਿਲਮ ਨੂੰ ਰੋਕਿਆ ਗਿਆ। ਪਰ ਜੋ ਬਿਲਕੁਲ ਹਕੀਕਤ ਹੈ, ਜੋ ਬਿਲਕੁਲ ਅਸਲੀਅਤ ਹੈ, ਭਾਈ ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਨੇ ਕੌਮ ਦਾ ਬਹੁਤ ਵੱਡਾ ਕਾਰਜ ਉਸ ਵੇਲੇ ਕੀਤਾ, 25,000 ਤੋਂ ਵੀ ਜ਼ਿਆਦਾ ਜਿਹੜੇ ਪੰਜਾਬ ਦੇ ਸਿੱਖ ਨੌਜਵਾਨ, ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਉਹਨਾਂ ਦੇ ਸੰਸਕਾਰ ਕੀਤੇ ਗਏ ਸਨ। ਉਹ ਸਾਰੇ ਜਿਹੜੇ ਅੰਕੜੇ ਸਨ, ਉਹ ਉਹਨਾਂ ਨੇ ਲੱਭ ਕੇ ਸਬੂਤਾਂ ਸਹਿਤ ਪੇਸ਼ ਕੀਤੇ ਗਏ ਔਰ ਪੰਥ ਦੋਖੀ ਸਰਕਾਰਾਂ ਵੱਲੋਂ ਉਹਨਾਂ ਨੂੰ ਵੀ ਖਤਮ ਕਰ ਦਿੱਤਾ ਗਿਆ। ਜੋ ਉਹਨਾਂ ਤੇ ਫਿਲਮ ਬਣੀ, ਉਹਦੇ ਵਿੱਚ ਸ਼ਾਇਦ ਜੋ ਪਤਾ ਲੱਗਾ ਕਿ 125 ਤੋਂ ਜ਼ਿਆਦਾ ਕੱਟ ਜਿਹੜੇ ਸਨ, ਉਹ ਲਾਏ ਗਏ ਨੇ ਔਰ ਇਹ ਸਿੱਖਾਂ ਦੇ ਨਾਲ ਇੱਕ ਬਹੁਤ ਵੱਡੀ ਹਿੰਦੁਸਤਾਨ ਦੇ ਵਿੱਚ ਨਾਇਨਸਾਫੀ ਹੈ।
ਇਸ ਤੋਂ ਇਲਾਵਾ ਖਾਸ ਤੌਰ ਤੇ 13 ਤਬਦੀਲੀਆਂ ਦੇ ਵਿੱਚੋਂ ਕਮੇਟੀ ਨੇ 6 ਸੰਮਿਲਨ, 4 ਸੋਧਾਂ ਦੀ ਸਿਫਾਰਿਸ਼ ਕੀਤੀ ਹੈ, ਜਿਸ ਦੇ ਵਿੱਚ ਦੋ ਚੋਟੀ ਦੇ ਸਿਆਸੀ ਨੇਤਾਵਾਂ ਦੇ ਵਿਚਕਾਰ ਜੋ ਵਾਰਤਾਲਾਪ ਯਾਨੀ ਕਿ ਗੱਲਬਾਤ ਹੁੰਦੀ ਹੈ, ਉਸ ਦੇ ਵਿੱਚੋਂ ਸੰਤ ਅਤੇ ਭਿੰਡਰਾਂ ਵਾਲੇ ਸ਼ਬਦਾਂ ਨੂੰ ਹਟਾਉਣਾ, ਭਿੰਡਰਾਂ ਵਾਲੇ ਦੀ ਤਾਰੀਫ ਕਰਨ ਵਾਲੇ ਵਾਕਾਂਸ਼ ਨੂੰ ਹਟਾਉਣਾ ਅਤੇ ਕੁਝ ਦ੍ਰਿਸ਼ਟੀਕੋਣਾਂ ਅਤੇ ਸੰਵਾਦਾਂ ਨੂੰ ਹਟਾਉਣਾ ਵੀ ਸ਼ਾਮਿਲ ਹੈ। ਗੈਰ ਸਿੱਖਾਂ ਨੂੰ ਇਸ ਦੇ ਵਿੱਚ ਨਿਸ਼ਾਨਾ ਬਣਾਉਣਾ ਵੀ ਕਿਤੇ ਨਾ ਕਿਤੇ ਉਹਨਾਂ ਕਿਹਾ ਹੈ ਕਿ ਇਹ ਵੀ ਗਲਤ ਹੈ। ਇਸ ਨੇ ਨਿਰਮਾਤਾਵਾਂ ਨੂੰ ਖਾਲਿਸਤਾਨ ਦਾ ਹਵਾਲਾ ਦੇਣ ਵਾਲੇ ਇੱਕ ਡਾਇਲੋਗ ਨੂੰ ਹਟਾਉਣ ਅਤੇ ਸਿੱਖਾਂ ਨੂੰ ਦਰਸਾਉਂਦੇ ਹੋਏ ਕੁਝ ਦ੍ਰਿਸ਼ਾਂ ਨੂੰ ਟੋਨ ਕਰਨ ਦੇ ਵਿੱਚ ਵੀ ਕਿਹਾ ਹੈ। ਖੈਰ, ਦੱਸ ਦਈਏ ਕਿ ਸੰਸ਼ੋਧਨ ਕਮੇਟੀ ਨੇ ਸ਼ੁਰੂ ਦੇ ਵਿੱਚ ਇੱਕ ਬੇਦਾਵਾ ਦੀ ਬੇਨਤੀ ਵੀ ਕੀਤੀ ਹੈ ਕਿ ਇਹ ਦੱਸਦੇ ਹੋਏ ਕਿ ਫਿਲਮ ਸੱਚੀਆਂ ਘਟਨਾਵਾਂ ਤੋਂ ਪ੍ਰੇਰਿਤ ਹੈ ਅਤੇ ਇੱਕ ਨਾਟਕੀ ਤਬਦੀਲੀ ਹੈ। ਦੱਸ ਦਈਏ ਕਿ 19 ਸਤੰਬਰ ਨੂੰ ਹਾਈ ਕੋਰਟ ਨੇ CBFC ਨੂੰ ਨਿਰਦੇਸ਼ ਦਿੱਤਾ ਸੀ ਕਿ ਉਹ ਫਿਲਮ ਦੀ ਰਿਲੀਜ਼ ਤੇ 25 ਸਤੰਬਰ ਤੱਕ ਫੈਸਲਾ ਲੈ ਲੈਣ, ਇਹ ਕਹਿੰਦੇ ਹੋਏ ਕਿ ਪ੍ਰਮਾਣੀਕਰਨ ਦੇ ਵਿੱਚ ਦੇਰੀ ਪ੍ਰਗਟਾਵੇ ਦੀ ਆਜ਼ਾਦੀ ਨੂੰ ਵੀ ਰੋਕਦੀ ਹੈ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਫਿਲਮ ਨੂੰ ਰਿਲੀਜ਼ ਹੋਣ ਦੇ ਵਿੱਚ ਜਿੰਨਾ ਜ਼ਿਆਦਾ ਸਮਾਂ ਲੱਗੇਗਾ, ਨਿਰਮਾਤਾਵਾਂ ਦੇ ਉੱਪਰ ਓਨਾ ਹੀ ਜ਼ਿਆਦਾ ਵਿੱਤੀ ਬੋਝ ਪੈਂਦਾ ਰਹੇਗਾ। ਇਸ ਨੇ CBFC ਨੂੰ ਵਾੜ ਦੇ ਉੱਪਰ ਨਾ ਬੈਠਣ ਅਤੇ 25 ਸਤੰਬਰ ਤੱਕ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਫੈਸਲਾ ਲੈਣ ਦੇ ਵਾਸਤੇ ਵੀ ਕਿਹਾ ਸੀ ਅਤੇ ਹੁਣ ਉਸ ਤੋਂ ਬਾਅਦ ਇਹ ਮਾਮਲਾ ਜੋ ਹੈ ਇਹ ਸਾਹਮਣੇ ਆ ਚੁੱਕਾ ਹੈ। ਪਰੰਤੂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਜੇਕਰ ਤਰਮੀਮਾਂ ਕਰ ਵੀ ਦਿੱਤੀਆਂ ਜਾਂਦੀਆਂ ਨੇ ਜਾਂ ਫਿਰ ਸੋਧਾਂ ਕਰ ਵੀ ਦਿੱਤੀਆਂ ਜਾਂਦੀਆਂ ਨੇ, ਤਾਂ ਕੀ ਇਸ ਦੇ ਵਿੱਚ ਜੋ ਕੁਝ ਦਿਖਾਇਆ ਗਿਆ ਹੈ ਉਸ ਦੇ ਨਾਲ ਕਿਸੇ ਤਰ੍ਹਾਂ ਦੇ ਨਾਲ ਸਿੱਖਾਂ ਦੇ ਹਿਰਦੇ ਨਹੀਂ ਵਲੂੰਧਰੇ ਜਾਣਗੇ, ਇਹ ਵੇਖਣਾ ਵੀ ਅਹਿਮ ਹੋਵੇਗਾ। ਬਾਕੀ ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ। Digital news channel Sikh News Express ਸਾਲ 2015 ਤੋਂ ਲਗਾਤਾਰ ਨਿਡਰ ਤੇ ਨਿਰਪੱਖ ਤਰੀਕੇ ਨਾਲ ਭਾਈਚਾਰੇ ਦੀ ਸੇਵਾ ਕਰਦਿਆਂ ਆਵਾਜ਼ ਬੁਲੰਦ ਕਰ ਰਿਹਾ ਹੈ। Sikh News Express ਦੀ ਨਿਰਪੱਖ ਪੱਤਰਕਾਰਤਾ ਨੂੰ ਸਪੋਰਟ ਕਰਨ ਲਈ ਸਕਰੀਨ ਤੇ ਦਿੱਤੇ QR code ਨੂੰ ਸਕੈਨ ਕਰਕੇ ਪੇ ਕਰ ਸਕਦੇ ਹੋ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।